ਤੈਨੂੰ ਫੋਨ ਕਰਦਾ ਨਹੀਂ ਨਿੱਜੀ ਚੱਪ ਬੋਲਦਾ ਨਹੀਂ ਮੈਂ ਕਿਵੇਂ ਬੋਲਾਂ ਜੀ ਮੈਂ ਕਿਵੇਂ ਬੋਲਾਂ ਜੀ ਮੇਰਾ ਬਾਪ ਮਮੀ ਨੇ ਰੋ ਬਿਮਾਰ ਤੇ ਅੱਜ ਉਠਿਆ ਤੇ ਅੱਜ ਕੰਮ ਤੇ ਗਿਆ ਜੇ ਅੱਜ ਵੀ ਪੈ ਗਿਆ ਤੇ ਕਰਦਾਰ ਨਾਲ ਸੁਣ ਡੈੜੀ ਤੋਟਾ ਦੇਣਾ ਤੇ ਪਰ ਤੇਰ ਸਾਡੇ ਕਰੇ ਰੋਟੀ ਨਹੀਂ ਪੱਕਣੀ ਪਰ ਜਿੱਤ ਦੀ ਲੋਕ ਚਾਉਣੇ ਉਹ ਵੀ ਅਸੀਂ ਐਵੇਂ ਬੁਕੇ ਮਰ ਜੀ ਮੈਂ ਬੋਲਾਂਗਾ ਤਵੇਂ ਬੋਦਾ ਕਾਲੀ ਏਟਾ ਕਾਲੇ ਰੋੜ ਮੀ ਵਰਸਾ ਦੇ ਜਰੋਚ ਰੱਬਾ ਰੱਬਾ ਮੀ ਵਰਸਾ ਸਾਢੀ ਕੋਟੀ ਦਾਣੇ ਪਾ ਕਾਲੀ ਏਟਾ ਕਾਲੇ ਰੋੜ ਮੀ ਵਰਸਾ ਦੇ ਜਰੋਚ ਰੱਬਾ ਰੱਬਾ ਮੀ ਵਰਸਾ ਸਾਢੀ ਕੋਟੀ ਦਾਣੇ ਪਾ ਕਾਲੀ ਏਟਾ ਕਾਲਾ ਜੁਦੀ ਬੋਲ ਰੱਬਾ ਪਾ ਮੀ ਵਰਸਾ ਸਾਜੀ ਕੋੜੀ